ਕਿੱਥੇ ਗੁਪਤ ਖਜ਼ਾਨਾ ਲੁਕਿਆ, ਕਦੋਂ ਕਿਸੇ ਨੂੰ ਸਾਰਾਂ, ਸ਼ੋਰੂਮ ਕੰਡੀਸ਼ਨ ਦਿਖਾਉਣੇ ਆ ਤੁਹਾਨੂੰ, ਖੜੇ ਨੇ ਪਿੰਡ ਕਲਾਰਾਂ। ਮਿੱਤਰੋ, ਸਾਰੇ ਟਰੈਕਟਰ ਨਾ ਪੂਰੀ ਸ਼ੋਰੂਮ ਕੰਡੀਸ਼ਨ ਦੇ ਟਰੈਕਟਰ ਨੇ, ਨਵਿਆਂ ਵਰਗੇ ਟਰੈਕਟਰ ਨੇ। ਅੱਜ ਆਪਾਂ ਪਹੁੰਚੇ ਹੋਏ ਆ ਸਾਡੇ ਅੰਕਲ ਜੀ ਗਮਦੂਰ ਸਿੰਘ ਦੇ ਘਰੇ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਰ?
ਸਤਿ ਸ੍ਰੀ ਅਕਾਲ। ਬਹੁਤ ਵਧੀਆ ਜੀ, ਠੀਕ ਠਾਕ।
ਠੀਕ ਹੋ ਜੀ? ਪਹਿਲਾਂ ਤਾਂ ਮੈਨੂੰ ਇਹ ਪਤਾ ਲੱਗਿਆ ਵੀ ਤੁਸੀਂ ਸੰਗਰੂਰ ਜ਼ਿਲ੍ਹੇ ਦੇ ਸਭ ਤੋਂ ਪੁਰਾਣੇ ਘਲਾਟੀ ਕਹਿ ਸਕਦੇ ਆ, ਹਨਾ, ਖਿਡਾਰੀ ਹੋ।
ਹਾਂਜੀ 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 ਹਾਂ, ਨੱਬੇ ਦੇ ਕਰਦੇ, ਉੱਨੀ ਸੌ ਨੱਬੇ ਦੇ।
ਕਿੰਨੇ ਸਾਲ ਤੋਂ ਕੰਮ ਕਰਦੇ ਹੋ ਜੀ? ਅੱਛਾ, ਨੱਬੇ ਦੇ ਕੰਮ ਕਰਦੇ ਹੋ।
ਹਾਂਜੀ ਹਾਂਜੀ,
ਕਿੰਨੇ ਕੁ ਟਰੈਕਟਰ ਅੱਜ ਤੱਕ ਸੇਲ ਕਰਤੇ ਹੋਣਗੇ?
ਚੱਲੀ ਜਾਂਦੇ ਤੇ ਜੀ।
ਚੱਲੀ ਜਾਂਦੇ ਆ।
ਹਾਂਜੀ, ਵਧੀਆ ਵਿਕੀ ਗਏ।
ਸਾਡੀ ਕੋਸ਼ਿਸ਼ ਹੁੰਦੀ ਆ ਵੀ ਅਸੀਂ ਉਹ ਸਾਰੇ ਨਾ ਸੱਜਣਾ ਮਿੱਤਰਾਂ ਨੂੰ ਕੈਮਰੇ ਦੇ ਜ਼ਰੀਏ ਲੋਕਾਂ ਦੇ ਸਨਮੁਖ ਕਰੀਏ ਜਿਹੜੇ ਟਰੈਕਟਰਾਂ ਦੇ ਕਾਰੋਬਾਰ ਦੇ ਨਾਲ ਜੁੜੇ ਹੋਏ ਆ, ਹਨਾ ਜੀ।
ਹੂੰ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ
ਤਾਂ ਕਰਕੇ ਕਿਉਂਕਿ ਸਾਨੂੰ ਲਗਭਗ ਜੀ ਜਿਵੇਂ ਕਹਦੀਏ ਵੀ ਪੰਜਾਬ ਤੋਂ ਕੀ, ਲਗਭਗ ਪੰਜਾਬ ਤੋਂ ਬਾਹਰੋਂ ਆਲ ਇੰਡੀਆ ਦੇ ਵਿੱਚੋਂ ਹਨਾ, ਅਵਾਰਡ ਦੇ ਵਿੱਚੋਂ ਵੀ ਫੋਨ ਆ ਰਿਹਾ ਕੈਨੇਡਾ ਅਮਰੀਕਾ ਤੋਂ।
ਹਾਂਜੀ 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 ਹਾਂਜੀ।
ਪਰ ਜਿਹੜੇ ਸੱਜਣ ਜਿਹੜੇ ਏਰੀਏ ਦੇ ਹੁੰਦੇ ਆ, ਅਸੀਂ ਉਹਨਾਂ ਨੂੰ ਉਸੇ ਏਰੀਏ ਦੇ ਵਿੱਚ ਹੀ ਮਿਲਾ ਦਿੰਦੇ ਆ ਵੀ ਦੂਰ ਨਾ ਜਾਣਾ ਪਵੇ, ਤੁਹਾਡੇ ਗੁਆਂਢ ਦੇ ਵਿੱਚ ਵੀ ਸੱਜਣ ਬੈਠੇ ਆ ਜਿਹੜੇ ਤਸੱਲੀ ਵਾਲਾ ਕੰਮ ਕਰਦੇ ਆ, ਪਤਾ ਲੱਗ ਜਾਂਦਾ, ਹਨਾ ਜੀ।
ਹੂੰ ਹੂੰ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂ ਹਾਂਜੀ ਹਾਂ, ਪ ਪਤਾ ਲੱਗ ਜਾਂਦਾ ਇੱਕ ਦੂਏ ਨੂੰ ਮਿਲ ਕੇ ਨਾ।
ਤੇ ਅੱਜ ਆਪਾਂ ਇਹ ਚਾਰ ਟਰੈਕਟਰ ਦਿਖਾਵਾਂਗੇ ਜੀ ਇਸ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ,
ਤੇ ਆਪਾਂ ਸ਼ੁਰੂਆਤ ਕਰਦੇ ਹਾਂ ਜੀ ਇਹ ਸਵਰਾਜ ਟਰੈਕਟਰ ਤੋਂ।
ਠੀਕ ਹੈ ਜੀ।
ਕਿੰਨਾ ਮਾਡਲ ਹੈ ਜੀ, ਦੱਸਿਓ ਕਰਾਂ। ਇਹ
ਇਹ ਹੈਗਾ ਜੀ ਇੱਕੀ ਮਾਡਲ।
ਦੋ ਹਜ਼ਾਰ ਇੱਕੀ ਦਾ ਹੈਗਾ ਇਹ ਮਾਡਲ।
ਇੱਕੀ, ਹਾਂਜੀ।
ਓਕੇ, ਤੇ ਮੈਨੂੰ ਦੱਸਿਓ ਜੀ ਕੰਡੀਸ਼ਨ ਦਾ ਇਹ ਸਾਰਾ ਓਰੀਜਨਲ ਹੈ?
ਓਰੀਜਨਲ ਹੈ ਜੀ ਸਾਰਾ, ਸੰਗਰੂਰ ਨੰਬਰ ਹੈ, ਫਸਟ ਪਾਰਟੀ ਦਾ ਹੈ।
ਅੱਛਾ, ਫਸਟ ਪਾਰਟੀ ਦਾ ਸੰਗਰੂਰ ਦਾ ਨੰਬਰ ਹੈ।
ਹਾਂ, ਇੱਕੀ ਦੇ ਵੀ ਲਾਸਟ ਮਹੀਨੇ ਦਾ, ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਦਾ ਮਤਲਬ।
ਫਿਰ ਤਾਂ ਧਰਮੇ ਬਾਈ ਮਾਡਲ ਮੰਨ ਕੇ ਚੱਲਣਾ ਪਊ।
ਹਾਂਜੀ
ਆਹ ਦੇਖੀ, ਚੱਲਿਆ ਤੇ ਬਹੁਤ ਘੱਟ ਹੋਊਗਾ ਨਾ ਜੀ।
ਹਾਂ ਜੀ, ਬਹੁਤ ਘੱਟ ਚੱਲਿਆ ਜੀ, ਓਰੀਜਨਲ ਹੈ ਜੀ ਸਾਰਾ ਟਰੈਕਟਰ।
ਦੇਖ ਧਰਮੇ, ਪੱਠੀ ਚੈੱਕ ਕਰਵਾ। ਅੱਛਾ, ਸਾਰੀ ਕੰਡੀਸ਼ਨ ਇਹਦੀ ਓਰੀਜਨਲ ਹੈ ਜੀ। ਮਗਰਲਾ ਜੋੜਾ ਤਾਂ ਹੈਗਾ ਜਮਾ ਨਵਾਂ, ਹਨਾ ਜੀ ਦਾ?
ਹਾਂ ਜੀ, ਇਹ ਦੁਬਾਰਾ ਦੇ ਆ, ਮੂਹਰਲੇ ਨਾਲ ਦੇ ਆ।
ਹਾਂ, ਮੂਰਲੇ ਟਾਇਰ ਹੈਗੇ ਨੇ ਇਹਦੇ ਨਾਲ ਦੇ। ਧਰਮੇ ਰਿਮ ਚੈੱਕ ਕਰਵਾ ਦੇ ਕਰਾ ਚੰਗੀ ਤਰ੍ਹਾਂ ਟਰੈਕਟਰ ਦੇ।
ਹਾਂਜੀ, ਇਹ ਨਾਲ ਦੇ ਨੇ, ਇੱਕੀ ਦੇ ਮਾਰਕੇ ਨੇ ਸਾਰੇ।
ਅੱਛਾ, ਇੱਕੀ ਦੇ ਮਾਰਕੇ ਨੇ।
ਹਾਂ, ਪਿਓਰ ਇੱਕੀ ਮਾਡਲ ਹੈ ਜੀ।
ਠੀਕ ਹੈ ਜੀ। ਲੈ ਮਿੱਤਰੋ, ਇੱਕੀ ਦੇ ਮਾਰਕੇ ਨੇ, ਇੱਕੀ ਦੇ ਲਾਸਟ ਮਹੀਨਿਆਂ ਦਾ ਟਰੈਕਟਰ ਨਿਕਲਿਆ ਹੋਇਆ। ਤੇ ਧਰਮੇ ਛਤਰੀ ਦਿਖਾ ਦੇ ਕਰਾਂ ਚੰਗੀ ਤਰ੍ਹਾਂ। ਪੂਰਾ ਮਿੱਤਰੋ ਨਵੀਂ ਕੰਡੀਸ਼ਨ ਦਾ ਟਰੈਕਟਰ ਹੈ। ਜੇ ਇਹਦੇ ਇੱਥੇ ਪੈ ਗਿਆ ਹਾਰ ਤਾਂ ਸਮਝ ਲਓ ਜਿਵੇਂ ਆਪਣੀ ਬੇਬਰੀਆਂ ਹੋ ਜਾਣਗੀਆਂ ਲੱਡੂ ਵੰਡਣ ਨੂੰ ਤਿਆਰ, ਹੈ ਨਾ ਜੀ।
ਹਾਂਜੀ ਹਾਂਜੀ,
ਗੱਲ ਇਹੀ ਹੈ ਕਿਉਂਕਿ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਹੈ। ਧਰਮੀ ਇਧਰਲੇ ਪਾਸੋਂ ਵੀ ਦਿਖਾ ਕਰਾਂ ਕੰਡੀਸ਼ਨ ਟਰੈਕਟਰ ਦੀ। ਮਿੱਤਰੋ ਪੂਰੇ ਦਾ ਪੂਰਾ ਨਿਕਲ ਉਵੇਂ ਹੀ ਖੜਾ ਹਨਾ। ਇਹ ਤਿੰਨ ਸਪੀਡ ਹੈ ਜੀ, ਪਾਵਰ ਸਟੀਅਰਿੰਗ ਆ, ਡਬਲ ਡਿਸਟ੍ਰੀਬਿਊਟਰ ਹੈ ਨਾ ਜੀ, ਰਿਵਰਸ ਪੀਟੀਓ।
ਟੂ ਸਪੀਡ, ਟੂ ਸਪੀਡ ਹੈ ਜੀ।
ਅੱਛਾ, ਟੂ ਸਪੀਡ ਚ, ਓਕੇ ਓਕੇ ਓਕੇ।
ਹਾਂਜੀ, ਥ੍ਰੀ ਨੇ। ਹੂੰ
ਧਰਮੇ ਇੱਧਰ ਵੀ ਕਰਵਾ ਦੇ ਕਰਾਂ ਚੈੱਕ, ਪਿੱਛੋਂ ਦਿਖਾ ਕਰਾਂ, ਟਿਊਬਾਂ ਦਾ ਚੈੱਕ ਕਰਵਾ। ਹੁੱਕ ਤੋਂ ਪਤਾ ਲੱਗ ਜਾਂਦਾ ਹੁੰਦਾ ਵੀ ਕਿੰਨਾ ਕੁ ਚੱਲਿਆ ਹੋਇਆ ਟਰੈਕਟਰ। ਗਿਣਤੀ ਦੇ ਮਤਲਬ ਗੇੜੇ ਲੱਗੇ ਹੋਣਗੇ ਟਰੈਕਟਰ ਦੇ ਨਾਲ, ਜਮਾਂ ਹੀ ਨਵੀਂ ਕੰਡੀਸ਼ਨ ਦਾ। ਹੋ ਉੱਥੇ ਮਾਰੀ ਕੈਮਰਾ, ਹਾਲੇ ਤੱਕ ਕੱਦੂ ਦੇ ਵਿੱਚ ਵੀ ਨਹੀਂ ਟਰੈਕਟਰ ਵਾੜਿਆ ਹੋਇਆ। ਗਰੀਸ ਵਾਲੀ ਪਿੰਨਾਂ ਦੇ ਉੱਪਰ ਨਾ ਨਿਪਲਾਂ ਤੇ ਵੀ ਮਤਲਬ ਉਵੇਂ ਕਵਰ ਚੜੇ ਹੋਇਆ ਬਈ, ਹਨਾ ਜੀ।
ਨਹੀਂ ਬੜਿਆ ਨਹੀਂ ਹੋਇਆ ਜੀ, ਕੱਦੂ ਚ ਨਹੀਂ ਬੜਿਆ।
ਤੇ ਮੈਨੂੰ ਇਹ ਦੱਸਿਓ ਜੀ, ਮਗਰਾੜ ਵਗੈਰਾ ਵੀ ਸਾਰੇ ਦੇ ਸਟicker ਕੱਲੇ ਕੱਲੇ ਨਾਲ ਖੜੇ ਆ।
ਹਾਂਜੀ, ਓਰੀਜਨਲ ਹੈ ਜੀ ਸਾਰਾ, ਸਾਰਾ ਓਰੀਜਨਲ ਹੈ।
ਧਰਮੇ ਉੱਪਰੋਂ ਮਗਰਾੜਾਂ ਦੀ ਕੰਡੀਸ਼ਨ ਚੈੱਕ ਕਰਵਾ ਦੇ। ਇੱਕੀ ਮਾਡਲ ਹੈ ਜੀ, ਇੱਕੀ ਦੇ ਲਾਸਟ ਮਹੀਨੇ ਦਾ ਨਿਕਲਿਆ ਹੋਇਆ। ਨੰਬਰ ਇਹਦਾ ਸੰਗਰੂਰ ਦਾ, ਫਸਟ ਪਾਰਟੀ ਦੇ ਨਾਮ ਹੈ, ਨਗਦ ਕੈਸ਼ ਦਾ।
ਹਾਂਜੀ, ਸੰਗਰੂਰ ਦਾ, ਪੀ ਪੀ ਬੀ ਤੇਰਾਂ, ਫਸਟ ਪਾਰਟੀ, ਨਗਦ ਕੈਸ਼ ਹੈ ਜੀ। ਹਾਂਜੀ, ਕਰਾ ਦਿਓ ਜੀ, ਕਰਾ ਦਿਓ।
ਓਕੇ, ਵਿੱਚੋਂ ਚੈੱਕ ਕਰੀਏ ਇਹਨੂੰ, ਆ ਵੀ ਕਰ ਲਈਏ ਧਰਮੇ ਆਪਾਂ ਚੈੱਕ। ਦੇਖ ਵੀ ਜਮਾ ਪਿਆ ਨਾ ਨਵਾਂ, ਸਹੀ ਗੱਲ ਆ।
ਕਿਤੇ ਚਾਬੀ ਨਹੀਂ ਲੱਗੀ ਜੀ ਟਰੈਕਟਰ ਦੇ ਕਿਤੇ ਵੀ।
ਜਾਣੀ ਕਿ ਪੂਰੀ ਤਸੱਲੀ ਵਾਲਾ ਟਰੈਕਟਰ ਹੈ ਜੀ।
ਤਸੱਲੀ ਵਾਲਾ ਹੀ ਜ਼ਿੰਮੇਵਾਰੀ ਆ, ਬਾਹ ਕੇ ਚੈੱਕ ਕਰ ਲੇ ਬੰਦਾ।
ਓਕੇ, ਤੇ ਇਧਰੋਂ ਕਰਿਓ ਥੋੜਾ ਜਿਹਾ ਹੇਠਾਂ। ਮੈਨੂੰ ਇਹ ਦੱਸਿਓ ਜੀ, ਇਹ ਟਰੈਕਟਰ ਦੀ ਡਿਮਾਂਡ ਕੀ ਆ ਤੁਹਾਡੀ? ਰੇਟ ਉਹ ਦੱਸਿਓ ਜਿਹੜਾ ਵੀ ਸੱਜਣ ਆਵੇ ਨਾ, ਮਤਲਬ ਤੁਹਾਡੇ ਤੋਂ ਚਾਬੀ ਫੜੇ ਤੇ ਲੈ ਜੇ।
ਠੀਕ ਹੈ ਜੀ। ਰੇਟ ਤਾਂ ਇਹਦਾ ਸਾਢੇ ਛੇ ਹੈ ਜੀ।
ਸਿਰਫ ਸਾਢੇ ਛੇ ਲੱਖ।
ਹਾਂਜੀ
ਜੇ ਕੋਈ ਸੱਜਣ ਚਾਹੇ, ਕਿਉਂਕਿ ਆਪਣੇ ਨੂੰ ਥੋੜੀ ਜਿਹੀ ਨਾ ਆਦਤ ਹੁੰਦੀ ਹੈ, ਅਗਲਾ ਕਹਿੰਦਾ ਯਾਰ ਜਾਇਜ਼ ਜਾਇਜ਼ ਕਰ ਲਾ, ਕਿੰਨੇ ਦਾ ਦੇ ਦਾਂਗੇ ਇਹਨੂੰ ਆਪਾਂ?
ਹਾਂਜੀ ਹਾਂਜੀ ਹਾਂ। ਦਸ ਹਜ਼ਾਰ ਹੋਰ ਮਾਨ ਕਰ ਦਾਂਗੇ, ਛੇ ਚਾਲੀ, ਛੇ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ।
ਦਸ ਹਜ਼ਾਰ ਹੋਰ ਕਰ ਦੋਗੇ? ਪੈਂਤੀ ਦਾ ਕਰਵਾ ਦਈਏ?
ਕਰਾ ਦਿਓ, ਕੋਈ ਗੱਲ ਨਹੀਂ।
ਲੈ ਮਿੱਤਰੋ ਆਜੋ, ਛੇ ਲੱਖ ਤੇ ਪੈਂਤੀ ਹਜ਼ਾਰ ਦੇ ਵਿੱਚ ਦੋ ਹਜ਼ਾਰ ਇੱਕੀ ਮਾਡਲ, ਫਸਟ ਓਨਰ ਤੇ ਨਗਦ ਕੈਸ਼ ਦਾ ਟਰੈਕਟਰ ਹੈ।
ਹਾਂਜੀ,
ਠੀਕ ਹੈ ਜੀ।
ਨਗਦ ਗਏ ਸੀ ਜੀ।
ਤੇ ਜਿਹੜਾ ਆਹ ਖੜਾ ਜੀ ਇਧਰ ਡੀ I ਸੱਤ ਸੌ ਪੰਜਾਹ ਸਿਕੰਦਰ ਮਾਡਲ,
ਹਾਂਜੀ। ਇਹ ਦੋ ਹਜ਼ਾਰ ਦੋ ਹਜ਼ਾਰ ਉੱਨੀ ਮਾਡਲ ਹੈ ਜੀ ਇਹ।
ਅੱਛਾ ਦੋ ਹਜ਼ਾਰ ਉੱਨੀ ਮਾਡਲ ਹੈ।
ਹਾਂਜੀ।
ਧਰਮੇ ਕੰਡੀਸ਼ਨ ਇਹਦੀ ਵੀ ਘੈਂਟ ਆ, ਹਨਾ?
ਇਹ ਵੀ ਨੰਬਰ ਸੰਗਰੂਰ ਦਾ, ਫਸਟ ਪਾਰਟੀ ਦਾ, ਨਗਦ ਕੈਸ਼ ਹੈ ਇਹ ਵੀ।
ਲੈ ਵੀ ਮਿੱਤਰੋ, ਇਹ ਵੀ ਨਗਦ ਕੈਸ਼ ਆ। ਗੱਲ ਇੱਥੇ ਹੋਰ ਆ ਜਾਂਦੀ ਆ,
ਚਾਰੇ ਚਾਰੇ ਟਾਇਰ ਨਾਲ ਦੇ ਇਹਦੇ, ਨਾਲ ਦਾ ਹੀ ਹੈ ਬਿਲਕੁਲ।
ਚੌਕੜਾ ਟਾਇਰਾਂ ਦੇ ਨਾਲ ਦਾ। ਦੇਖੋ ਧਰਮਿਆ, ਚੌਕੜਾ ਟਾਇਰਾਂ ਦਾ ਨਾਲ ਦਾ, ਮਗਰਾਡਾਂ ਦੀ ਕੰਡੀਸ਼ਨ ਦਿਖਾ ਵਿੱਚੋਂ, ਉੱਪਰੋਂ ਦਿਖਾ ਦੇ ਕਰਾਂ, ਹਨਾ? ਕਨੋਪੀ ਦਿਖਾ ਦੇ, ਪੱਖੀ ਲੱਗੀ ਹੋਈ ਹੈ। ਬਾਹਲੇ ਸੱਜਣ ਨਾ ਆ ਜਾ ਕੇ ਹੁੱਡ ਜੀ ਲਵਾਉਂਦੇ ਹੁੰਦੇ ਆ, ਪਹਿਲਾਂ ਹੀ ਲੱਗਿਆ ਹੋਇਆ। ਕੰਡੀਸ਼ਨ ਦੇਖ ਲੈ, ਸੀਸੇ ਵਾਂਗੂ ਲਿਸ਼ਕਦੀ ਆ, ਸਾਰਾ ਓਰੀਜਨਲ ਹੈ।
ਓਰੀਜਨਲ ਹੈ ਜੀ ਸਾਰਾ।
ਇਹ ਇਹ ਦੱਸਿਆ ਤੇ ਤੁਸੀਂ ਨਹੀਂ ਉੱਨੀ ਮਾਡਲ,
ਉੱਨੀ ਮਾਡਲ, ਪਿਓਰ ਉੱਨੀ ਦੀ ਮਾਰਕੇ ਨੇ, ਉੱਨੀ ਦੀ ਇਹ ਕਾਪੀ ਹੈ।
ਅੱਛਾ ਉੱਨੀ ਦੇ ਮਾਰਕੇ ਨੇ, ਉੱਨੀ ਹੀ ਮਾਡਲ ਹੈ।
ਹਾਂ ਜੀ, ਚਾਰੇ ਟਾਇਰਾਂ ਤੇ ਉੱਨੀ ਦੀ ਮਾਰਕੇ ਨੇ।
ਤੇ ਧਰਮੇ ਰਿਮ ਵੀ ਚੈੱਕ ਕਰਵਾ ਦੇ ਮਿੱਤਰੋ, ਪੂਰਾ ਘੈਂਟ ਟਰੈਕਟਰ ਆ। ਤੇ ਮੈਨੂੰ ਇਹ ਦੱਸਿਓ ਜੀ, ਇਹ ਟਰੈਕਟਰ ਦੀ ਕੀ ਡਿਮਾਂਡ ਆ?
ਇਹ ਪੰਜ ਸੱਠ ਦਾ ਜੀ, ਸੱਠ ਹਜ਼ਾਰ ਦਾ।
ਪੰਜ ਲੱਖ ਤੇ ਸੱਠ ਹਜ਼ਾਰ ਦਾ।
ਥ੍ਰੀ ਸਪੀਡ ਹੈ, ਚੇਂਜਰ ਵਾਲਾ ਜੀ ਇਹ।
ਇਹ ਚੇਂਜਰ ਗੇਅਰ ਚ ਹੈ, ਥ੍ਰੀ ਸਪੀਡ ਚ ਹੈ।
ਹਾਂ ਜੀ ਹਾਂ ਜੀ।
ਤੇ ਇਹ ਟਰੈਕਟਰ ਮਤਲਬ ਮੌਕੇ ਤੇ ਕਿੰਨੇ ਦਾ ਦੇ ਦੋਗੇ?
ਇਹ ਵੀ ਪੰਜ ਸੱਤ ਹਜ਼ਾਰ ਘੱਟ ਕਰ ਦਾਂਗੇ, ਸਾਢੇ ਸਾਢੇ ਪੰਜ ਦਾ ਦੇ ਦਾਂਗੇ ਯਾਰ ਲਾਸਟ।
ਪੰਜ ਸੱਤ ਹਜ਼ਾਰ। ਲੈ ਮਿੱਤਰੋ, ਪੰਜ ਲੱਖ ਤੇ ਪੰਤਾਲੀ ਹਜ਼ਾਰ ਦਾ ਇਹ ਦਵਾਵਾਂਗੇ, ਠੀਕ ਹੈ ਨਾ? ਤੁਹਾਡਾ ਫੁੱਲ ਮਾਣ ਤਾਣ ਹੋਊ ਤੇ ਥੋੜਾ ਜਿਹਾ ਆ ਕੇ ਸਾਡਾ ਨਾਂ ਲੈ ਦਿਓ ਵੀ ਬਾਈ ਭੱਟੀ ਦੀ ਵੀਡੀਓ ਦੇਖੀ ਸੀ ਅਸੀਂ ਤਾਂ ਤੁਹਾਡੇ ਘਰੇ ਪਹੁੰਚੇ ਹਨਾ, ਤੁਹਾਡੀ ਚੰਗੀ ਸੇਵਾ ਹੋਊ ਇਹ ਕਹਿ ਦਈਏ।
ਠੀਕ ਹੈ ਜੀ।
ਤੇ ਬਈ ਜਿਹੜਾ ਆ ਖੜਾ ਜੀ ਮਹਿੰਦਰਾ ਛੇ ਸੌ ਪੰਜ,
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਇਹ ਹੈਗਾ ਦੋ ਹਜ਼ਾਰ ਵੀਹ ਮਾਡਲ, ਸੰਗਰੂਰ ਦਾ ਨੰਬਰ ਹੈ, ਚੌਕੜਾ ਟਾਇਰਾਂ ਦਾ ਜਮੀ ਨਵਾਂ।
ਹਾਂ ਜੀ, ਇਹ ਵੀ ਸੰਗਰੂਰ ਨੰਬਰ ਹੈ। ਹਾਂ ਜੀ, ਜਮਾਂ ਨਵਾਂ ਜੀ।
ਸਰ ਮੈਂ ਮੂਹਰੇ ਤਾਂ ਜਹਾਜ਼ੀ ਟਾਇਰ ਲੱਗੇ ਹੋਏ ਆ, ਐਮ ਆਰ ਐਫ ਦਾ ਜੋੜਾ ਮੂਹਰੇ ਆ ਤੇ ਪਿਛਲੇ ਪਾਸੇ ਜੀ ਇਹ ਗੁੱਡੀਅਰ ਦੇ ਨੇ ਨਾ ਜੀ।
ਗੁੱਡੀਅਰ ਦੇ।
ਰਿਮਾਂ ਦਾ ਚੈੱਕ ਕਰਵਾ ਦੇ,
ਸਾਰਾ ਰੀਜਨਲ ਹੈ ਜੀ, ਕਿਤੇ ਕਲਮ ਨਹੀਂ ਲੱਗੇ ਹੋਣੀ ਟਰੈਕਟਰ ਨੂੰ।
ਦਿਖਾ ਦੇ ਕਰਾਂ ਮਗਰਾੜ ਪਿੱਛੋਂ ਵੀ ਇਹਦੀ ਕੰਡੀਸ਼ਨ ਦਿਖਾ ਟਰੈਕਟਰ ਦੀ, ਕਰਵਾ ਦੇ ਕਰਾਂ ਚੈੱਕ। ਟਿਊਬਾ ਟਾਬਾ ਦਾ ਟਰੈਕਟਰ ਮਿੱਤਰੋ ਇਹ ਵੀ ਚੰਗਾ। ਤੇ ਇਹ ਦੱਸਿਆ ਤੀ ਮਾਡਲ ਤੁਸੀਂ ਨੇ ਇੱਕੀ ਜੀ, ਵੀਹ ਮਾਡਲ ਹੈ।
ਨਾ, ਵੀਹ ਪਿਓਰ ਪਿਓਰ ਵੀਹ ਮਾਡਲ ਹੈ ਜੀ, ਮਾਰ ਕੇ ਵੀਹ ਦੇ ਨੇ, ਕਾਪੀ ਵੀਹ ਦੀ ਹੈ। ਸੰਗਰੂ ਸੰਗਰੂਰ ਦੀ ਨੰਬਰ ਹੈ।
ਅੱਛਾ ਠੀਕ ਹੈ ਜੀ। ਟੈਂਕੀ ਵਾਲਾ ਬੰਪਰ ਲੱਗਿਆ ਹੋਇਆ ਇਹਦੇ, ਹਨਾ?
ਹਾਂ ਜੀ ਹਾਂ। ਹੂੰ।
ਤੇ ਇਹ ਚੱਲਿਆ ਕਿੰਨਾ ਕੁ ਹੋਊਗਾ ਜੀ ਇਹ ਟਰੈਕਟਰ ਜੇ ਗੱਲ ਕਰੀਏ?
ਇਹ ਚੱਲਿਆ ਹੋਣਾ ਪੰਤਾਲੀ ਕੁ, ਪੰਤਾਲੀ ਸੌ ਘੰਟਾ।
ਪੰਤਾਲੀ ਸੌ ਘੰਟਾ। ਓਕੇ, ਇਹ ਵੀ ਨਗਦ ਕੈਸ਼ ਦਾ ਹੀ ਹੋਊਗਾ?
ਹਾਂ, ਨਾ ਨਾ, ਇਹ ਉਹ ਫਾਰਮ ਨੇ ਇਹਦੇ ਨਾਲ।
ਫਾਰਮ ਮਿਲਣਗੇ।
ਹਾਂ ਜੀ ਹਾਂ, ਹੈਗਾ ਸਾਰਾ ਕੁਝ, ਇਹ ਕਾਗਜ਼ ਪੱਤਰ ਆਧਾਰ।
ਓਕੇ ਓਕੇ ਓਕੇ। ਤੇ ਮੈਟਿੰਗ ਇਹਦੀ ਸਾਰੀ ਕੰਪਨੀ 'ਚੋਂ ਹੁੰਦੀ ਹੁੰਦੀ ਹੈ, ਹਨਾ ਜੀ?
ਹਾਂ ਜੀ ਹਾਂ। ਹੂੰ।
ਧਰਮ ਇੱਧਰ ਵੀ ਕਰਵਾ ਚੈੱਕ ਕਰਾਂ, ਟਰੈਕਟਰ ਇਹ ਵੀ ਚੰਗਾ, ਦੋ ਹਜ਼ਾਰ ਵੀਹ ਮਾਡਲ ਹੈ ਤੇ ਇਹ ਫਸਟ ਓਨਰ ਦਾ ਜੀ,
ਫਸਟ ਓਨਰ ਹੈ ਜੀ, ਵੀਹ ਦੇ ਮਾਰਕੇ ਨੇ, ਵੀਹ ਦੀ ਇਹ ਕਾਪੀ ਹੈ, ਸੰਗਰੂਰ ਦੇ ਨੰਬਰ ਹੈ ਆਪਣੇ।
ਸੰਗਰੂਰ ਦਾ ਹੀ ਨੰਬਰ ਆ। ਇਹ ਕਿੰਨੇ ਦਾ ਬਣ ਜੂਗਾ?
ਇਹ ਦੇਣਾ ਜੀ ਆਪਾਂ ਨੇ ਸਹੀ ਜਾ ਅੱਛਾ, ਛੇ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ।
ਹਾਂਜੀ, ਦੇਣ ਲੈਣੀ ਦੱਸਿਓ ਜਮਾ। ਛੇ ਲੱਖ ਚਾਲੀ ਹਜ਼ਾਰ ਦਾ।
ਹਾਂਜੀ, ਕੋਈ ਨਾ, ਮੌਕੇ ਤੇ ਮਾਣ ਤਾਨ ਹੋ ਜੂ।
ਥੋੜਾ ਮੋਟਾ ਹੋਰ ਕਰ ਦੋਗੇ? ਲੈ ਵੀ ਮਿੱਤਰੋ, ਹੋਰ ਵੀ ਹੋ ਜਾਊਗਾ। ਆ ਜਾਓ ਕਰਾਂ ਸੱਜਣ, ਜਿੱਥੋਂ ਵੀ ਵੀਡੀਓ ਵੇਖ ਰਹੇ ਹੋ ਨਾ, ਜਿਹੜੇ ਵੀ ਭਰਾ, ਨੰਬਰ ਆਪਾਂ ਸਕਰੀਨ ਤੇ ਚਲਾਤਾ, ਫੋਨ ਲਾ ਲਓ ਫਟਾਫਟ।
ਹਾਂਜੀ,
ਪੂਰੀ ਤਸੱਲੀ ਵਾਲੇ ਟਰੈਕਟਰ ਨੇ, ਇਹ ਵੀ ਦੱਸ ਦਿੰਨੇ ਆ। ਬਾਹਲੇ ਸੱਜਣ ਹੁਣ ਇਹ ਸੋਚਣ।
ਬਾਗੇ ਚੈੱਕ ਬਾਗੇ ਚੈੱਕ ਕਰ ਲੈ ਜੀ, ਉਰੇ ਘਰੇ ਖੜੇ ਆਪਾਂ, ਕੋਈ ਮੰਡੀ ਤੇ ਨਹੀਂ।
ਅੱਛਾ ਜੀ,
ਬਾਗੇ ਵੀ ਦਿਖਾ ਦਾਂਗੇ ਬੰਦੇ ਨੂੰ ਟਰੈਕਟਰ, ਜੇ ਕੋਈ ਚਲਾ ਕੇ ਦੇਖੂ ਬਾਹ ਕੇ, ਜਿਹੜਾ ਕੋਈ ਮਰਜ਼ੀ ਪਾ ਕੇ ਟਰਾਈ ਜੇ ਰੂਟਾਵੀਟਰ ਪਾ, ਹਾਂ ਜੀ, ਜਿਹੜਾ ਕੋਈ ਮਰਜ਼ੀ ਬਾਹ ਕੇ ਵੀ ਦਿਖਾ ਦਾਂ।
ਹਾਂ ਹਾਂ, ਜਿਹੜਾ ਵੀ ਸੱਜਣ ਲੈਣਾ ਉਹ ਤਾਂ ਟਰਾਈ ਤਾਂ ਕਰੂਗਾ ਹੀ ਨਾ। ਆਪਾਂ ਤਾਂ ਉਹਨੂੰ ਬਾਹਣ ਦੇ ਸਕਦੇ ਆ ਭਾਈ ਇੱਥੇ ਗੇੜੇ ਦੇ ਲਾ, ਰੋਟਾਵੇਟਰ ਪਵਾ ਦਾਂਗੇ, ਹਲ ਪਵਾ ਦਾਂਗੇ, ਹਨਾ?
ਹਾਂ ਜੀ, ਹਾਂ ਜੀ, ਹਾਂ, ਤਸੱਲੀ ਤਸੱਲੀ ਕਰਾ ਕੇ।
ਹਾਂ, ਤਸੱਲੀ ਨਾਲ ਲੈ ਕੇ ਜਾਣਾ। ਓਕੇ, ਤੇ ਜਿਹੜਾ ਆਹ ਟਰੈਕਟਰ ਜੀ, ਇਹ ਕਿੰਨਾ ਮਾਡਲ ਹੈ?
ਇਹ ਹੈਗਾ ਜੀ ਦੋ ਹਜ਼ਾਰ ਦਸ ਮਾਡਲ,
ਲੈ ਵੀ ਮਿੱਤਰੋ, ਦੋ ਹਜ਼ਾਰ ਦਸ ਮਾਡਲ ਹੈ ਜੀ ਇਹ। ਤੇ ਇਹਦਾ ਨੰਬਰ ਕਿੱਥੋਂ ਦਾ ਹੋਊਗਾ ਜੀ?
ਇਹ ਪੰਜਾਬ ਨੰਬਰ ਹੈ ਜੀ, ਪੀ ਵੀ ਤਰੇਹਠ ਨੰਬਰ ਇਹਦਾ।
ਪੰਜਾਬ ਨੰਬਰ ਦਾ ਟਰੈਕਟਰ, ਪੀ ਬੀ ਤਰੇਹਠ ਪੰਜਾਬ ਦਾ ਨੰਬਰ ਆ ਜੇ।
ਹਾਂ ਜੀ, ਇਹ ਵੀ ਫਸਟ ਪਾਰਟੀ ਦੀ ਹੈ।
ਅੱਛਾ, ਇਹ ਵੀ ਫਸਟ ਪਾਰਟੀ ਆ।
ਹਾਂ ਜੀ, ਹਾਂ, ਇਹਦੇ ਐਮ ਆਰ ਐਫ ਦੇ ਟਾਇਰ ਨੇ ਚੌਦਾਂ ਚੌਦਾਂ ਦੇ ਚੌ ਓਰੀਜਨਲ ਹੈ ਜੀ, ਕਿਤੇ ਕਲਮ ਲੱਗੀ ਹੋਊ ਜ਼ਿੰਮੇਵਾਰੀ ਹੋਊ ਜੀ, ਕਿਤੇ ਵੀ ਮਗਰਾਟਾਂ ਦੇ, ਰਿਮਾਂ ਦੇ, ਸੋਹ ਤੇ, ਬਾਡੀ ਤੇ ਸਾਰਾ ਓਰੀਜਨਲ ਟਰੈਕਟਰ ਹੈ।
ਐਮ ਆਰ ਐਫ ਦੇ ਟਾਇਰ ਨੇ, ਰਿਮਾਂ ਦੇ ਚੈੱਕ ਕਰਵਾ ਦੇ। ਕੰਡੀਸ਼ਨ ਦਾ ਇਹ ਵੀ ਓਰੀਜਨਲ ਹੀ ਸਾਰੀ। ਹੂੰ ਓਕੇ ਓਕੇ ਕਰਲੋਸਕਰ ਇੰਜਨ ਦਾ ਤੇ ਟੇਢੇ ਹਿੱਸੇ ਦੇ ਵਿੱਚ ਇਹਦੀ ਡਿਮਾਂਡ ਹੈ, ਹਨਾ ਜੀ?
ਹਾਂਜੀ, ਕਰਲੋਸਕਰ ਇੰਜਨ ਹੈ ਇਹਦਾ,
ਇਹਦੀ ਡਿਮਾਂਡ ਤਾਂ ਮੈਂ ਹਾਂ।
ਪਿਓਰ ਦਸ ਦੇ ਦਸ ਦੀ ਮਾਰਕ ਨੇ, ਦਸ ਦੀ ਇਹ ਕਾਪੀ ਹੈ।
ਓਕੇ, ਤੇ ਇਹਦੇ ਟਾਇਰਾਂ ਦੀ ਕੰਡੀਸ਼ਨ ਆਪਾਂ ਕਿੰਨੀ ਕਹਿ ਸਕਦੇ ਹਾਂ ਜੀ? ਕਿੰਨੇ ਪੈਸੇ ਹੋਣੇ ਆ ਇਹ?
ਤੇ ਹੈਗੇ ਜੀ ਅੱਸੀ ਕੁ ਪੈਸੇ ਟਾਇਰ ਹੈਗੇ ਨੇ, ਚਾਰੇ ਟਾਇਰ ਅੱਸੀ ਪੈਸੇ ਹੈਗੇ।
ਅੱਸੀ ਕੁ ਪੈਸੇ ਟਾਇਰ ਹੈਗੇ ਆ। ਓਕੇ ਓਕੇ ਤੇ ਧਰਮੇ ਛਤਰੀ ਵਗੈਰਾ ਦਿਖਾ ਦੇ ਇਹਦੀ, ਪਿੱਛੋਂ ਵੀ ਇਹਦੀ ਕੰਡੀਸ਼ਨ ਦਿਖਾ ਲਿਆ ਕਿ ਲਿੰਕਾਂ ਲੋਕਾਂ ਦਾ ਟਰੈਕਟਰ ਚੰਗਾ ਹੈ ਵੀ, ਹਨਾ?
ਹੂੰ ਸੱਤਾਂ ਦਿਖਾ ਦੇ ਮਗਰਾਟਾਂ ਦੇ ਉੱਪਰੋਂ,
ਹਾਂ ਦੀ ਜਿੱਕ ਜੁੱਕ ਦਾ ਟਰੈਕਟਰ ਜਿਵੇਂ ਕਹਿ ਦਈਏ, ਸਾਰਾ ਟਿਊਬਾਂ ਚੈੱਕ ਕਰਵਾ ਦੇ।
ਸਾਰਾ ਓਰੀਜਨਲ ਹੈ ਜੀ, ਕਿਤੇ ਕੋਈ ਪੇਂਟ ਨਹੀਂ ਵੱਜਿਆ ਹੋਇਆ ਲਿੰਕਾਂ ਤੋਂ ਲਾ ਸਾਰੇ ਪਾਸੋਂ।
ਓਕੇ ਓਕੇ ਤੇ ਮੈਨੂੰ ਇਹ ਦੱਸਿਓ ਜੀ, ਇਹ ਇਹ ਟਰੈਕਟਰ ਦੀ ਕੀ ਡਿਮਾਂਡ ਆ ਤੁਹਾਡੀ? ਇਹਨੂੰ ਵਿੱਚੋਂ ਦਿਖਾਈਏ ਧਰਮੇ ਪਹਿਲਾਂ।
ਦਿਖਾ ਦਿਓ ਵਿੱਚੋਂ ਦਿਖਾ ਦਿਓ,
ਆ ਜਾ ਗੱਲ।
ਹਜੇ ਖੁੱਲਿਆ ਨਹੀਂ ਹੋਇਆ ਜੀ, ਨਿਊਜ਼ਲਾਂ ਵੀ ਨਹੀਂ ਖੁੱਲੀਆਂ ਹੋਈਆਂ ਟਰੈਕਟਰ ਦੀਆਂ।
ਟਰੈਕਟਰ ਇਹ ਵੀ ਜਮਾ ਸੁੱਕਾ ਪਿਆ, ਹਨਾ ਜੀ?
ਹਾਂ ਜੀ ਹਾਂ, ਇਹਦੇ ਵੀ ਨਹੀਂ ਕਿਤੇ ਚਾਬੀ ਲੱਗੀ ਪੰਪ ਦੇ ਜਾਂ ਨਿਊਜ਼ਲ ਦੇ, ਨਾ ਹੈਡਾਂ ਦੇ, ਕੱਲੀਆਂ ਟੈਬਟ ਕਵਰੇ ਖੁੱਲੇ ਹੋਏ ਨੇ ਬਸ।
ਦੱਸਿਓ ਜੀ, ਇਹਦੀ ਕੀ ਡਿਮਾਂਡ ਆ ਟਰੈਕਟਰ ਦੀ? ਓਕੇ, ਆ ਵੀ ਕਰਵਾ ਦੇ ਸਾਰੀ ਕੰਡੀਸ਼ਨ ਚੈੱਕ, ਪੰਪ ਪੰਪ ਦਿਖਾ ਦੇ ਚੰਗੀ ਤਰ੍ਹਾਂ, ਨਿਊਜ਼ੀਲੈਂਡ ਦਿਖਾ ਦੇ, ਇਧਰੋਂ ਕਰਵਾ ਦੇ ਚੈੱਕ ਸਾਰੇ ਪੈਰਦਾਨਾਂ ਤੋਂ। ਕੀ ਡਿਮਾਂਡ ਰਹੂ ਜੀ ਟਰੈਕਟਰ ਦੀ?
ਇਹ ਦੇ ਦਾਂਗੇ ਤਿੰਨ ਪੰਤਾਲੀ ਦਾ, ਪੰਤਾਲੀ ਹਜ਼ਾਰ ਦਾ ਜੀ,
ਤਿੰਨ ਲੱਖ ਤੇ ਪੰਤਾਲੀ ਹਜ਼ਾਰ ਦਾ। ਇਹ ਚੋਂ ਕਿੰਨਾ ਕੁ ਡਿਸਕਾਊਂਟ ਕਰੋਗੇ?
ਪੰਜ ਚਾਰ ਹਜ਼ਾਰ ਦਾ ਹੋ ਜਾਊਗਾ ਜੀ ਇਹ ਚੋਂ ਵੀ।
ਇਹ ਚੋਂ ਵੀ ਪੰਜ ਚਾਰ ਹਜ਼ਾਰ ਦਾ ਹੋਊਗਾ, ਵੱਧ ਨਹੀਂ ਕਰਦੇ?
ਹਾਂ ਜੀ ਹਾਂ, ਜਮਾਂ ਸਹੀ ਹੈ ਜੀ ਟਰੈਕਟਰ, ਜ਼ਿੰਮੇਵਾਰੀ ਆ, ਬਾਹ ਕੇ ਚੈੱਕ ਕਰੇ, ਮਾਰ ਕੇ ਦੱਸ ਦੇ ਨੇ।
ਠੀਕ ਹੈ ਜੀ। ਓਕੇ, ਪੰਜਾਬ ਦਾ ਨੰਬਰ ਆ, ਫਸਟ ਪਾਰਟੀ ਹੈ, ਗਾਰੰਟੀ ਵਾਲਾ ਟਰੈਕਟਰ ਹੈ।
ਪੰਜਾਬ ਨੰਬਰ ਆ, ਫਸਟ ਫਸਟ ਪਾਰਟੀ ਦਾ। ਹਾਂਜੀ ਹਾਂਜੀ, ਜ਼ਿੰਮੇਵਾਰੀ ਹੋਊ, ਘਰੇ ਜਾ ਕੇ ਵੀ ਜ਼ਿੰਮੇਵਾਰੀ ਹੈ, ਕੋਈ ਕਮੀ ਲਿਕੜ ਜੇ ਤਾਂ ਵੀ ਜ਼ਿੰਮੇਵਾਰੀ ਹੈ।
ਠੀਕ ਹੈ, ਠੀਕ ਹੈ ਜੀ। ਤੇ ਤੁਹਾਡਾ ਮੋਬਾਈਲ ਨੰਬਰ ਦੱਸਿਓ ਜੀ, ਕਿਹੜਾ ਚੱਲਦਾ?
ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਇੱਕ ਸੌ ਚਾਲੀ ਛਿਆਹਠ ਇੱਕ ਸੌ ਤਰਵੰਜਾ,
ਹਾਂਜੀ, ਅਠਾਨਵੇਂ ਇੱਕ ਸੌ ਚਾਲੀ ਛਿਆਹਠ ਇੱਕ ਸੌ ਤਰਵੰਜਾ।
ਛਿਆਹਠ ਇੱਕ ਸੌ ਤਰਵੰਜਾ। ਹਾਂਜੀ, ਗਮਦੂਰ ਸਿੰਘ,
ਨਾਮ ਤੁਹਾਡਾ ਹੈਗਾ ਜੀ ਗਮਦੂਰ ਸਿੰਘ। ਤੇ ਮੈਨੂੰ ਇਹ ਦੱਸਿਓ, ਪਿੰਡ ਕਲਾਰਾਂ ਇਹ ਕਿੱਥੇ ਜੇ ਪੈ ਜਾਂਦਾ?
ਕਲਾਰ ਖੁਰਦ।
ਕਲਾਰ ਖੁਰਦ ਪਿੰਡ ਆ,
ਇਹ ਸੁਨਾਮ ਤੋਂ ਪੰਜ ਕਿਲੋਮੀਟਰ ਹੈ ਜੀ, ਸੰਗਰੂਰ ਤੋਂ ਅੱਠ ਕਿਲੋਮੀਟਰ ਹੈ।
ਸੰਗਰੂਰ ਤੋਂ ਅੱਠ ਕਿਲੋਮੀਟਰ ਹੈ।
ਹਾਂ ਜੀ, ਦੋਏ ਸ਼ਹਿਰਾਂ ਦੇ ਵਿਚਾਲੇ ਪਿੰਡ ਪੈਂਦਾ ਜੀ ਆਪਣਾ ਕਲਾਰ ਖੁਰਦ।
ਠੀਕ ਹੈ ਜੀ, ਓਕੇ। ਤੇ ਲੈ ਮਿੱਤਰੋ, ਕਰੋ ਸੰਪਰਕ ਜੇ ਕਿਸੇ ਸੱਜਣ ਨੇ ਸਵਰਾਜ ਲੈਣਾ ਜਾਂ ਸੋਨਾਲੀਕਾ ਲੈਣਾ ਜਾਂ ਅਰਜਨ ਨੋਵੋ ਲੈਣਾ ਤੇ ਜਾਂ ਉਹ ਲੈਣਾ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਦਸ ਮਾਡਲ, ਸਾਰੇ ਟਰੈਕਟਰਾਂ ਦੀ ਗਾਰੰਟੀ ਪੂਰੀ ਹੈ। ਨੰਬਰ ਆਪਾਂ ਸਕਰੀਨ ਤੇ ਚਲਾ ਤਾਂ ਕੋਈ ਹੋਰ ਜਾਣਕਾਰੀ ਲੈਣੀ ਆ ਤਾਂ ਕਰੋ ਸੰਪਰਕ। ਪਰ ਟਰੈਕਟਰ ਪੂਰੇ ਤਸੱਲੀ ਵਾਲੇ ਨੇ, ਜੇ ਕਿਸੇ ਸੱਜਣ ਨੇ ਲੈਣੇ ਨਾ, ਰੇਟ ਵੀ ਜਾਇਜ਼ ਲਾਏ ਨੇ, ਕੰਡੀਸ਼ਨਾਂ ਚੰਗੀਆਂ ਨੇ ਟਰੈਕਟਰਾਂ ਦੀਆਂ, ਪੂਰੀ ਫੁੱਲ ਗਾਰੰਟੀ ਵਾਲਾ ਕੰਮ ਹੈ। ਬਾਕੀ ਤੁਹਾਨੂੰ ਸਾਰਿਆਂ ਨੂੰ ਦੱਸ ਹੀ ਦਿੱਤਾ ਵੀ ਨੱਬੇ ਦੇ ਦਹਾਕੇ ਦੇ ਕੰਮ ਕਰਦੇ ਨੇ ਨਾ, ਪੁਰਾਣੇ ਬੰਦੇ ਨੇ, ਇਹਨਾਂ ਨੂੰ ਤਜਰਬਾ ਪੂਰਾ।
ਮਹਾ ਜੀ, ਹਾਂ ਜੀ ਹਾਂ, ਕੋਈ ਕਾਪੀ ਕਾਗਜ਼ ਹਰ ਕਿਸੇ ਦੀ ਜ਼ਿੰਮੇਵਾਰੀ ਹੋਊ, ਕੋਈ ਐ ਨਹੀਂ।
ਮੈਨੂੰ ਇੱਕ ਹੋਰ ਦੱਸਿਓ ਜੀ, ਇਹ 'ਚ ਜੇ ਕੋਈ ਸੱਜਣ ਚਾਹੇ ਲੋਨ ਵੀ ਕਰਵਾ ਦਿੰਦੇ ਹੋ?
ਹਾਂਜੀ, ਹਾਂ, ਲੋਨ ਵੀ ਕਰਾ ਦਾਂਗੇ, ਕਰਾ ਕੇ ਦੇਵਾਂਗੇ ਲੋਨ।
ਕਰਵਾ ਦੋਗੇ? ਜੇ ਕੋਈ ਪੁਰਾਣਾ ਟਰੈਕਟਰ ਕਹੇ ਵਿੱਚ ਮੇਰੇ ਨਾਲ ਐਡਜਸਟਮੈਂਟ ਕਰ ਲਓ, ਕੱਟ ਲਓ, ਉਹ ਵੀ ਕਰ ਲਓਗੇ?
ਕਰੋ, ਹੋ ਜੂ ਥੋੜਾ ਮੋਟਾ, ਕੋਈ ਗੱਲ ਨਹੀਂ।
ਹੋ ਜਾਊਗਾ। ਕਰੋ ਸੱਜਣੋ ਸੰਪਰਕ, ਸਾਰੀਆਂ ਫੈਸਿਲਿਟੀਆਂ ਤੁਹਾਡੀਆਂ ਇੱਕ ਥਾਂ ਤੇ ਮੌਜੂਦ ਨੇ।